ਸਿਰਫ 500 ਰੁਪਏ ਦੇ ਵਿੱਚ ਤੁਸੀਂ ਘਰ ਬੈਠੇ ਇਹ ਸੂਟ ਮੰਗਵਾ ਸਕਦੇ ਹੋ। ਪਿਓਰ ਕਾਟਨ ਦੇ ਸੂਟ ਹੋਣਗੇ, ਆਲ ਓਵਰ ਸੂਟ ਮਿਲੇਗਾ, ਇਹਨਾਂ ਵਿੱਚ ਕਟਿੰਗ ਨਹੀਂ ਮਿਲੇਗੀ ਜੀ। ਤੁਸੀਂ 5 ਮੀਟਰ ਆਲ ਓਵਰ ਹੀ ਸੂਟ ਲੈ ਸਕਦੇ ਹੋ, ਠੀਕ ਹੈ। ਇਹਨਾਂ ਦੇ ਵਿਦਆਊਟ ਦੁਪੱਟਾ ਹੁੰਦੇ, ਇਹਨਾਂ ਨਾਲ ਦੁਪੱਟੇ ਨਹੀਂ ਹੁੰਦੇ ਜੀ ਤੇ ਫ੍ਰੀ shipping ਹੋਏਗੀ। ਤੁਸੀਂ ਘਰ ਬੈਠੇ ਸਿਰਫ 500 ਰੁਪਏ ਦੇ ਵਿੱਚ ਇਹ ਸੂਟ ਆਰਡਰ ਕਰ ਸਕਦੇ ਹੋ। ਆਰਡਰ ਕਰਨ ਲਈ ਤੁਸੀਂ ਇਹਨਾਂ ਵਿੱਚ ਸੂਟ ਜਿਹੜੀ ਸਕਰੀਨਸ਼ਾਟ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ WhatsApp ਤੇ ਮੈਨੂੰ ਭੇਜਣੀ ਹੈਗੀ ਆ ਐਂਡ ਤੁਸੀਂ ਆਪਣਾ ਐਡਰੈਸ ਦੇ ਕੇ ਪੇਮੈਂਟ ਕਰੋਗੇ, ਠੀਕ ਹੈ। ਪੇਮੈਂਟ ਦੀ ਸਕਰੀਨਸ਼ਾਟ ਭੇਜਦੇ ਹੀ ਤੁਹਾਡਾ ਜਿਹੜਾ ਆਰਡਰ ਬੁੱਕ ਹੋ ਜਾਏਗਾ। ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ ਜੀ। ਪਲੀਜ਼ ਕੈਸ਼ ਔਨ ਡਿਲੀਵਰੀ ਦੇ ਮੈਸੇਜ ਨਾ ਕਰਿਆ ਕਰੋ, ਕਿਉਂਕਿ ਕੈਸ਼ ਔਨ ਡਿਲੀਵਰੀ ਜਿਹੜੀ ਹੈਗੀ ਆ, ਉਹਦੀ ਐਕਸਟਰਾ ਪੇਮੈਂਟ ਹੁੰਦੀ ਆ, ਬਟ ਕੋਈ ਇਹ ਕਸਟਮਰ ਨਹੀਂ ਦੇਣਾ ਚਾਹੁੰਦਾ। ਇਸ ਕਰਕੇ ਅੱਜ ਕੱਲ੍ਹ ਔਨਲਾਈਨ ਹੀ ਸਿਸਟਮ ਹੈਗਾ ਜੀ। ਤੁਸੀਂ ਔਨਲਾਈਨ ਪੇਮੈਂਟ ਕਰਕੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ ਤੇ 5 ਤੋਂ 6 ਦਿਨ ਦੇ ਵਿੱਚ ਤੁਹਾਡਾ ਆਰਡਰ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਕਰ ਦਿੱਤਾ ਜਾਏਗਾ। ਕੋਈ ਵੀ ਸੂਟ ਤੁਸੀਂ ਇਹਨਾਂ ਚੋਂ ਲੈ ਸਕਦੇ ਹੋ ਜੀ। Thank you so much.